ਸਿਆਣੇ ਸੱਚ ਹੀ ਕਹਿ ਗਏ ਨੇ ਕਿ ਖੇਤੀ ਖਸਮਾਂ ਮੇਤੀ, ਕਿਉਂਕਿ ਖੇਤੀ ਕੋਈ ਲਾਹੇਵੰਦ ਧੰਦਾ ਨਹੀਂ ਆ, ਮਸਾਂ ਗੁਜ਼ਾਰਾ ਹੀ ਹੁੰਦਾ ਹੈ। ਹਾਲਾਤ ਪੰਜਾਬ ਦੇ ਕਿਸਾਨਾਂ ਦੇ ਨੇ, ਕਿਸਾਨਾਂ ਦੇ ਹਾਲਾਤ ਇੰਨੇ ਮਾੜੇ ਨੇ ਕਿ ਪੰਜਾਬ ਦੇ 37 ਲੱਖ ਜਿਹੜੇ ਕਿਸਾਨ ਨੇ, ਜਿਨ੍ਹਾਂ ਨੇ ਖੇਤੀ ਦਾ ਧੰਦਾ ਅਪਣਾ ਕੇ ਰੱਖਿਆ, ਉਹ ਡਾਢੇ ਕਰਜ਼ਦਾਰ ਨੇ। ਇੱਕ ਰਿਪੋਰਟ ਮੁਤਾਬਕ ਇਹਨਾਂ ਨੇ ਖੇਤੀ ਕੰਮਾਂ ਵਾਸਤੇ ਕੋਈ 1 ਲੱਖ ਕਰੋੜ ਰੁਪਏ ਦਾ ਕਰਜ਼ਾ ਲਿਆ। ਵੈਸੇ ਪੰਜਾਬ ਦੀ ਤਸਵੀਰ ਆ, ਮੰਦਭਾਗੀ ਤਸਵੀਰ ਆ, ਕਿਉਂਕਿ ਇੱਕ ਖੇਤੀ ਆਧਾਰਿਤ ਸੂਬਾ, ਉਸ ਸੂਬੇ ਦੇ ਕਿਸਾਨ ਜਿਨ੍ਹਾਂ ਨੂੰ ਅੰਨਦਾਤਾ ਵੀ ਆਖਿਆ ਜਾਂਦਾ ਦੇਸ਼ ਭਰ ਦੇ ਕਿਸਾਨਾਂ ਨੂੰ, ਲੇਕਿਨ ਪੰਜਾਬ ਦੇ ਅੰਨਦਾਤਾਵਾਂ ਦਾ ਹਾਲਾਤ ਇਹ ਨੇ ਕਿ ਉਹਨਾਂ ਤੇ ਕਰਜ਼ੇ ਦੀ ਪੰਡ ਭਾਰੀ ਆ। ਕਰਜ਼ੇ ਦਾ ਬੋਝ ਹੇਠਾਂ ਕਿਸਾਨ ਤੇ ਖੇਤ ਮਜ਼ਦੂਰ ਦੱਬਿਆ ਪਿਆ। ਲਿਹਾਜ਼ਾ ਪੰਜਾਬ ਸਰਕਾਰ ਨੇ ਬੜਾ ਕੋਸ਼ਿਸ਼ ਕੀਤਾ ਸੀ ਕਿ ਅਸੀਂ ਖੇਤੀਬਾੜੀ ਪਾਲਿਸੀ ਲੈ ਕੇ ਆਵਾਂਗੇ, ਲੇਕਿਨ ਇੰਨੀ 21 ਮਹੀਨੇ ਦੀ ਸਰਕਾਰ ਹੋ ਚੁੱਕੀ ਆ, ਪੰਜਾਬ ਸਰਕਾਰ ਖੇਤੀਬਾੜੀ ਨੀਤੀ ਵੀ ਨਹੀਂ ਲੈ ਕੇ ਆਈ। ਪਰ ਜਿਹੜੀ ਅੱਜ ਅਸੀਂ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਨੇ ਕਿ ਪੰਜਾਬ ਦੇ ਕਿਸਾਨਾਂ ਦੀ ਉਹ ਤਸਵੀਰ, ਜਿਹੜੀ ਤਸਵੀਰ ਬਹੁਤ ਹੀ ਡਰਾਵਨੀ ਆ ਤੇ ਸ਼ਾਇਦ ਸਰਕਾਰਾਂ ਚੁੱਪ ਨੇ। ਪੰਜਾਬ ਦੇ ਕਰੀਬ 37,33,000 ਦੇ ਜਿਹੜੇ ਕਿਸਾਨ ਨੇ, ਉਹ ਆਪਣੇ ਖੇਤੀ ਕੰਮਾਂ ਲਈ ਕਰੀਬ ਉਹਨਾਂ ਨੇ 94,735 ਕਰੋੜ ਰੁਪਏ ਦਾ ਖੇਤੀ ਦਾ ਕਰਜ਼ਾ ਚੁੱਕਿਆ ਹੈਗਾ, ਜਿਨ੍ਹਾਂ ਵਿੱਚੋਂ 11.12 ਲੱਖ ਕਿਸਾਨਾਂ ਨੇ ਪੰਜਾਬ ਰਾਜ ਸਹਿਕਾਰੀ ਬੈਂਕ ਤੋਂ ਕਰਜ਼ਾ ਲਿਆ। ਸੂਬੇ ਦੇ ਕਿਸਾਨਾਂ ਦੇ ਵੱਖ-ਵੱਖ ਬੈਂਕਾਂ ਦੇ ਤੋਂ 37.33 ਲੱਖ ਕਿਸਾਨ ਖਾਤੇ ਨੇ। ਇਹਨਾਂ ਵਿੱਚੋਂ 25.08 ਲੱਖ ਕਿਸਾਨ ਕੋਲੋਂ ਕਿਸਾਨ ਕ੍ਰੈਡਿਟ ਕਾਰਡ ਧਾਰਕ ਵੀ ਹਨ, ਜਿਨ੍ਹਾਂ ਵੱਲ ਕਰੀਬ 66,749.31 ਕਰੋੜ ਰੁਪਏ ਦਾ ਕਰਜ਼ਾ ਖੜਾ। ਪਿਛਲੇ ਕੁਝ ਸਾਲਾਂ ਤੋਂ ਖੇਤੀ ਕਰਜ਼ਾ ਘਟਣ ਦਾ ਨਾਮ ਹੀ ਨਹੀਂ ਰਿਹਾ, ਉਲਟਾ ਕਰਜ਼ਾ ਵੱਧ ਰਿਹਾ। ਸਟੇਟ ਲੈਵਲ ਬੈਂਕਰਜ਼ ਕਮੇਟੀ ਦੀ ਤਾਜ਼ਾ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ, ਖੇਤੀ ਕਰਜ਼ਾ ਲੈਣ ਵਾਲੇ ਕਿਸਾਨਾਂ ਵਿੱਚੋਂ ਕਰੀਬ 1.93 ਲੱਖ ਜਿਹੜੇ ਖਾਤੇ ਨੇ ਉਹ ਕਰਜ਼ੇ ਦੇ ਹੇਠਾਂ ਡੁੱਬੇ ਪਏ ਨੇ, NPA ਦੇ ਅਧੀਨ ਚੱਲ ਰਹੇ ਨੇ, ਜਿਨ੍ਹਾਂ ਵੱਲ ਕਰੀਬ 9581.39 ਕਰੋੜ ਰੁਪਏ ਦਾ ਕਰਜ਼ਾ ਖੜਾ। ਸਰਕਾਰੀ ਬੈਂਕਾਂ ਦੀ ਗੱਲ ਕੀਤੀ ਜਾਵੇ, ਜਿਹੜੇ ਸਰਕਾਰੀ ਕੋਆਪਰੇਟਿਵ ਬੈਂਕ ਆ, ਉਹਨਾਂ ਤੇ ਝਾਤੀ ਮਾਰੀਏ ਤਾਂ ਕਰੀਬ 12,352 ਕਿਸਾਨ ਕਰਜ਼ਾ ਮੋੜਨ ਤੋਂ ਅਸਮਰਥ ਨੇ, ਹੱਥ ਖੜੇ ਕਰ ਦਿੱਤੇ ਨੇ, ਜਿਨ੍ਹਾਂ ਵੱਲ ਕਰੀਬ 367.55 ਕਰੋੜ ਰੁਪਏ ਦਾ ਕਰਜ਼ਾ ਖੜਿਆ। ਇਸੇ ਤਰ੍ਹਾਂ 92,302 ਕਿਸਾਨ ਉਹ ਨੇ ਜਿਨ੍ਹਾਂ ਕੋਲ ਕਿਸਾਨ ਕ੍ਰੈਡਿਟ ਕਾਰਡ ਹਨ, ਉਹਨਾਂ ਵੱਲ ਵੀ 5085.75 ਕਰੋੜ ਰੁਪਏ ਦੇ ਬਕਾਇਆ ਖੜਾ, ਉਹ ਵੀ ਬਕਾਇਆ ਦੇ ਨਹੀਂ ਪਾ ਰਹੇ ਹੈਗੇ। ਇਹਨਾਂ ਵਿੱਚੋਂ ਹੀ 3259 KCC ਧਾਰਕਾਂ ਦੇ ਸਰਕਾਰੀ ਬੈਂਕਾਂ ਵਿੱਚ ਖਾਤੇ ਨੇ, ਜਿਨ੍ਹਾਂ ਦਾ ਕਰੀਬ 71.23 ਕਰੋੜ ਰੁਪਏ ਦਾ ਬਕਾਇਆ ਬਣਦਾ। ਉਧਰ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਸਕੱਤਰ ਸ਼ਿੰਗਾਰਾ ਸਿੰਘ ਮਾਨ ਦਾ ਕਹਿਣਾ ਸੀ ਕਿ ਕੇਂਦਰ ਸਰਕਾਰ ਕਾਰਪੋਰੇਟਾਂ ਦੇ ਤੇ ਅਰਬਾਂ ਰੁਪਏ ਰਾਤੋਂ ਰਾਤ ਮਾਫ ਕਰ ਦਿੰਦੀ ਹੈ, ਪਰ ਅੰਨਦਾਤਾ ਵੱਲ ਸਰਕਾਰ ਪਿਛਲੇ 9 ਸਾਲ ਤੋਂ ਧਿਆਨ ਹੀ ਨਹੀਂ ਦੇ ਰਹੀ। ਉਹਨਾਂ ਕਿਹਾ ਕਿ ਇੱਕੋ ਦੇਸ਼ ਵਿੱਚ ਦੋ ਤਰ੍ਹਾਂ ਦੇ ਕਾਨੂੰਨ ਲਾਗੂ ਕੀਤੇ ਜਾ ਰਹੇ ਨੇ।
ਜ਼ਿਕਰਯੋਗ ਹੈ ਕਿ ਕਾਂਗਰਸ ਸਰਕਾਰ ਨੇ, ਜਦੋਂ ਪੰਜਾਬ 'ਚ ਕਾਂਗਰਸ ਪਾਰਟੀ ਦੀ ਸਰਕਾਰ ਸੀ ਤੇ ਉਹਨਾਂ ਨੇ ਰਾਜ ਆਪਣੇ ਦੌਰਾਨ ਕਿਸਾਨ ਕਰਜ਼ਾ ਰਾਹਤ ਸਕੀਮ ਲਿਆਂਦੀ ਸੀ, ਜਿਸ ਤਹਿਤ ਉਹਨਾਂ ਨੇ 5.63 ਲੱਖ ਛੋਟੇ ਅਤੇ ਮੱਧਮ ਦਰਜੇ ਦੇ ਕਿਸਾਨਾਂ ਦਾ ਕਰੀਬ 4610 ਕਰੋੜ ਰੁਪਏ ਦਾ ਕਰਜ਼ਾ ਮਾਫ ਕੀਤਾ ਸੀ। ਤੇ ਹੁਣ aam aadmi party ਦੀ ਸਰਕਾਰ ਵੀ ਸਰਕਾਰੀ ਬੈਂਕਾਂ ਤੋਂ ਕਰਜ਼ਾ ਲੈਣ ਵਾਲੇ ਕਿਸਾਨਾਂ ਲਈ ਯਕਮੁਸ਼ਤ ਨਿਪਟਾਰਾ ਸਕੀਮ ਲਿਆਉਣ ਬਾਰੇ ਵੀ ਇੱਕ ਵਿਆਪਕ ਨੀਤੀ ਬਣਾ ਰਹੀ ਹੈ। ਇਹ ਵੀ ਸਰਕਾਰੀ ਪੱਧਰ ਤੇ ਚਰਚਾ। ਮੁੱਖ ਮੰਤਰੀ bhagwant mann ਨੇ ਬੀਤੇ ਦਿਨ ਹੀ ਕਿਸਾਨ ਜਥੇਬੰਦੀਆਂ ਨਾਲ ਹੋਈ ਮੀਟਿੰਗ ਦੇ ਵਿੱਚ ਯਕਮੁਸ਼ਤ ਨਿਪਟਾਰਾ ਸਕੀਮ ਬਾਰੇ ਭਰੋਸਾ ਦਿੱਤਾ। ਪੰਜਾਬ ਸਰਕਾਰ ਨੇ ਕਿਸਾਨ ਆਗੂਆਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਨਬਾਰਡ ਨਾਲ ਗੱਲ ਕਰਨਗੇ ਤਾਂ ਜੋ ਯਕਮੁਸ਼ਤ ਨਿਪਟਾਰਾ ਸਕੀਮ ਸ਼ੁਰੂ ਕੀਤੀ ਜਾਵੇ। aam aadmi party ਦੀ ਸਰਕਾਰ ਯਕਮੁਸ਼ਤ ਨਿਪਟਾਰਾ ਸਕੀਮ ਲਿਆ ਕੇ ਪਿਛਲੀ ਸਰਕਾਰ ਨੂੰ ਇਸੇ ਮਾਮਲੇ ਵਿੱਚ ਮਾਤ ਦੇਣਾ ਚਾਹੁੰਦੀ ਆ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੀ ਜਦ ਸਰਕਾਰ ਸੀ ਉਦੋਂ ਕਿਸਾਨਾਂ ਦਾ 4610 ਕਰੋੜ ਰੁਪਏ ਦਾ ਕਰਜ਼ਾ ਮਾਫ ਕੀਤਾ ਗਿਆ ਸੀ। ਇਹ ਕਾਂਗਰਸ ਪਾਰਟੀ ਨੇ ਦਾਅਵਾ ਕੀਤਾ ਸੀ, ਲੇਕਿਨ ਉਸ ਤੋਂ ਬਾਅਦ ਸਿਆਸਤ ਵੀ ਹੋਈ ਸੀ ਕਿ ਪਹਿਲਾਂ ਤੇ ਉਹ ਸਰਕਾਰ ਕਾਂਗਰਸ ਪਾਰਟੀ ਸਰਕਾਰ ਬਣਨ ਤੋਂ ਪਹਿਲਾਂ ਕਹਿੰਦੀ ਰਹੀ ਕਿ ਹਰ ਤਰ੍ਹਾਂ ਦਾ ਕਰਜ਼ਾ ਮਾਫ ਕੀਤਾ ਜਾਊਗਾ, ਲੇਕਿਨ ਹੁਣ bhagwant mann ਦੀ ਸਰਕਾਰ ਵੀ ਇੱਦਾਂ ਦੀ ਸਕੀਮ ਲੈ ਕੇ ਆ ਰਹੀ ਹੈ ਤਾਂ ਜੋ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਜਾ ਸਕੇ। ਉਧਰ ਇਸ ਤੋਂ ਇਲਾਵਾ ਵਿੱਤ ਮੰਤਰਾਲੇ ਵੱਲੋਂ ਸੰਸਦ ਦੇ ਵਿੱਚ ਜੋ ਅੰਕੜੇ ਪੇਸ਼ ਕੀਤੇ ਗਏ ਨੇ ਉਸ ਮੁਤਾਬਕ ਪੰਜਾਬ ਦਾ ਹਰੇਕ ਕਿਸਾਨ ਉਹ ਸਮੁੱਚੇ ਦੇਸ਼ ਵਿੱਚੋਂ ਕਰਜ਼ੇ ਦੇ ਮਾਮਲੇ ਦੇ ਵਿੱਚ ਉੱਪਰਲੀ ਥਾਂ ਤੇ ਬੈਠਾ ਹੋਇਆ, ਕਿਉਂਕਿ ਕਰਜ਼ਾ ਪੰਜਾਬ ਦੇ ਕਿਸਾਨਾਂ ਤੇ ਬਹੁਤ ਚੜ੍ਹਿਆ ਹੋਇਆ। ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਹੋਰਾਂ ਦੀ ਖਬਰ ਇਹ ਵੀ ਦੱਸ ਰਹੀ ਆ ਕਿ ਪਿਛਲੇ ਸਮੇਂ ਦੌਰਾਨ ਛੋਟੀ ਕਿਸਾਨੀ ਚੋਂ ਕਰੀਬ 2 ਲੱਖ ਜਿਹੜੇ ਕਿਸਾਨ ਨੇ ਉਹ ਖੇਤੀ ਛੱਡ ਚੁੱਕੇ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੋਣ ਦੇ ਬਾਵਜੂਦ ਕਿਸੇ ਵੀ ਸਰਕਾਰ ਨੇ ਇਸ ਲਈ ਖੇਤੀ ਨੀਤੀ ਤਿਆਰ ਕਰਨ ਦੀ ਲੋੜ ਹੀ ਨਹੀਂ ਸਮਝੀ। ਪਿਛਲੇ ਸਮੇਂ 2 ਵਾਰ ਖੇਤੀ ਨੀਤੀ ਦਾ ਖਰੜਾ ਤਿਆਰ ਹੋਇਆ ਸੀ, ਪਰ ਉਸ ਨੂੰ ਅਮਲੀ ਰੂਪ ਨਹੀਂ ਦਿੱਤਾ ਜਾ ਸਕਿਆ। ਮੌਜੂਦਾ aam aadmi party ਸਰਕਾਰ ਵੀ ਇਸ ਪਾਸੇ ਲੱਗੀ ਹੋਈ ਹੈ, ਲੇਕਿਨ 21 ਮਹੀਨੇ ਦੀ bhagwant mann ਸਾਹਿਬ ਦੀ ਸਰਕਾਰ ਨੂੰ ਸਮਾਂ ਹੋ ਚੁੱਕਾ, ਲੇਕਿਨ ਹਾਲੇ ਤੱਕ ਖੇਤੀਬਾੜੀ ਨੂੰ ਲੈ ਕੇ ਕੋਈ ਪਾਲਿਸੀ ਨਹੀਂ ਬਣੀ। ਪਹਿਲਾਂ ਪੰਜਾਬ ਦੇ ਖੇਤੀਬਾੜੀ ਮੰਤਰੀ kuldeep singh dhaliwal ਉਹ ਕਾਫੀ ਜ਼ੋਰ ਲਾਉਂਦੇ ਰਹੇ, ਉਸ ਤੋਂ ਬਾਅਦ ਉਹ ਮਹਿਕਮਾ ਮੁੱਖ ਮੰਤਰੀ bhagwant mann ਸਾਹਿਬ ਨੇ ਆਪਣੇ ਕੋਲ ਰੱਖ ਲਿਆ। ਹੁਣ ਜਿਹੜਾ ਮਹਿਕਮਾ ਵਾ ਉਹ gurmeet singh khudian ਨੇ ਪੰਜਾਬ ਦੇ ਖੇਤੀਬਾੜੀ ਮੰਤਰੀ, ਲੇਕਿਨ ਹਾਲੇ ਤੱਕ ਪੰਜਾਬ ਦੀ ਖੇਤੀ ਪਾਲਿਸੀ ਬਣੀ ਹੀ ਨਹੀਂ ਆ। ਤੇ ਦੂਜੇ ਪਾਸੇ ਅਗਰ ਖੇਤੀ ਦੇ ਧੰਦੇ ਦੀ ਗੱਲ ਕੀਤੀ ਜਾਵੇ, ਸਰਕਾਰਾਂ ਆਪ ਮੰਨ ਚੁੱਕੀਆਂ ਕਿ ਖੇਤੀ ਦਾ ਧੰਦਾ ਲਾਹੇਵੰਦ ਨਹੀਂ ਆ, ਪਰ ਫਿਰ ਦੇ ਬਾਵਜੂਦ ਵੀ ਸਰਕਾਰਾਂ ਇਸ ਮਸਲੇ ਦੇ ਵਿੱਚ ਕੋਈ ਕੰਮ ਕਰਨ ਨੂੰ ਤਿਆਰ ਹੀ ਨਹੀਂ ਹੈ। ਸਰਕਾਰਾਂ ਕੰਮ ਕਰਨ ਨੂੰ ਰਾਜੀ ਹੀ ਨਹੀਂ ਹੋ ਰਹੀਆਂ। ਤੇ ਹੁਣ ਪੰਜਾਬ ਦੇ 37 ਲੱਖ ਦੇ ਕਰੀਬ ਜਿਹੜੇ ਅੰਕੜੇ ਸਾਹਮਣੇ ਆਏ ਨੇ ਉਹ ਕਰਜ਼ੇ ਹੇਠ ਦੱਬੇ ਪਏ ਨੇ, ਔਰ ਇਹ ਜਿਹੜਾ ਕਰਜ਼ਾ ਕੁੱਲ ਇਹ ਕੋਈ ਬਣ ਜਾਂਦਾ ਹੈਗਾ 94,735 ਕਰੋੜ ਰੁਪਏ ਦਾ ਕਰਜ਼ਾ, ਮਤਲਬ ਲਗਭਗ ਤੁਸੀਂ ਕਹਿ ਸਕਦੇ ਹੋ ਕਿ 1 ਲੱਖ ਕਰੋੜ ਦੇ ਕਰਜ਼ੇ ਹੇਠ ਦੱਬਿਆ ਹੋਇਆ ਪੰਜਾਬ ਦਾ ਕਿਸਾਨ। ਤੇ ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ, ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਕਰੀਬ 3.5 ਲੱਖ ਕਰੋੜ ਦੇ ਕਰਜ਼ੇ ਹੇਠ ਪੰਜਾਬ ਦੱਬਿਆ ਜਾ ਚੁੱਕਾ ਹੈਗਾ। ਮਤਲਬ ਪੰਜਾਬ ਦਾ ਭਵਿੱਖ ਵੀ, ਕਿਸਾਨਾਂ ਦਾ ਭਵਿੱਖ, ਪੰਜਾਬ ਦੀ ਜਵਾਨੀ ਦਾ, ਪੰਜਾਬ ਦੀ ਕਿਸਾਨੀ ਦਾ ਬਹੁਤਾ ਜ਼ਿਆਦਾ ਧੁੰਦਲਾ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।